ਹੁਣ ਆਪਾਂ ਇਸ ਦੇ ਵਿੱਚ ਇੱਕ ਜਿਹੜੀ ਆਪਣੀ ਪਹਿਲਾਂ ਵੀਡੀਓ ਆਈ ਸੀ, ਉਸ ਦੇ ਵਿੱਚ ਦੋ ਤਿੰਨ ਸ਼ਬਦ ਸੀ ਕਿ ਉਹ ਤਿੰਨ ਸ਼ਬਦਾਂ ਦਾ ਆਪਾਂ ਅੱਜ ਦੱਸਾਂਗੇ ਕਿ ਵੀ ਕੀ ਸੀ। ਕਈ ਵਾਰੀ ਸਮਝ ਨਹੀਂ ਆਉਂਦੀ, ਕੋਈ ਉਲਝਣ 'ਚ ਵੜ ਜਾਂਦਾ ਹੈ। ਇਸੇ ਕਾਰਨ ਆਪਾਂ ਫੋਨ ਨੰਬਰ ਦਿੱਤਾ ਸੀਗਾ ਵੀ ਜੇ ਕੋਈ ਦਿੱਕਤ ਆ ਜੇ ਤਾਂ ਪੁੱਛ ਲਿਓ। ਉਹ ਪੁੱਛਣ ਦੀ ਬਜਾਏ ਕੀ ਹੋਇਆ ਵੀ ਕਿਸੇ ਨੇ ਗਲਤ ਕਮੈਂਟ ਕਰਤਾ, ਗਲਤ ਕਮੈਂਟ ਕਰਤਾ। ਪਹਿਲਾਂ ਤਾਂ ਮੈਂ ਉਸ ਵੀਰ ਨੂੰ ਜਿਹਨੇ ਗਲਤ ਕਮੈਂਟ ਕੀਤਾ, ਉਸ ਨੂੰ ਮੈਂ ਜੇ ਤਾਂ ਮੈਥੋਂ ਪੈਂਹਠ ਸਾਲ ਤੋਂ ਛੋਟਾ ਹੈ ਫਿਰ ਤਾਂ ਮੈਂ ਛੋਟਾ ਭਰਾ ਕਹਿ ਸਕਦਾ, ਅਤੇ ਜੇ ਪੈਂਹਠ ਸਾਲ ਤੋਂ ਉੱਪਰ ਹੈ ਤਾਂ ਮੈਂ ਉਹਨੂੰ ਵੱਡਾ ਵੀਰ ਕਹਿ ਸਕਦਾ। ਜੇ ਚਾਲੀ ਸਾਲ ਦੀ ਉਮਰ ਹੈ ਤਾਂ ਮੈਂ ਉਹਨੂੰ ਬੇਟਾ ਨਹੀਂ ਕਹਿ ਸਕਦਾ। ਕਿਉਂ ਨਹੀਂ ਕਹਿ ਸਕਦਾ? ਕਿ ਪਤਾ ਨਹੀਂ ਕਿਹੜੀ ਬਿਰਾਦਰੀ ਨਾਲ ਸੰਬੰਧਿਤ ਹੈ ਉਹ। ਮੈਂ ਮੁਸਲਮਾਨ ਬਿਰਾਦਰੀ ਨਾਲ ਸੰਬੰਧਿਤ ਹਾਂ, ਉਹ ਕੀ ਪਤਾ ਕਿਹੜੀ ਬਿਰਾਦਰੀ ਨਾਲ ਸੰਬੰਧਿਤ ਹੈ ਕਿ ਮੈਨੂੰ ਕੱਲ੍ਹ ਨੂੰ ਮੁਸਲਾ ਕਹੇ ਜਾਂ ਕਿ ਤੂੰ ਮੇਰਾ ਪਿਓ ਬਣਦਾ ਜੀ, ਮੈਨੂੰ ਬੇਟਾ ਕਹਿਤਾ। ਇਸ ਕਾਰਨ ਮੈਂ ਦੇਖ ਲਿਆ ਕਿ ਉਹ ਅੰਦਰੋਂ ਬਾਹਲਾ ਨਹੀਂ ਹੈ ਕੁਛ ਉਹਦੇ, ਕਿ ਜਿਹਨੇ ਗਲਤ ਕਮੈਂਟ ਕੀਤਾ, ਇਸ ਕਾਰਨ ਮੈਂ ਬੇਟਾ ਨਹੀਂ ਕਹਿੰਦਾ। ਇੰਨੀ ਕੁ ਤਾਂ ਬੇਨਤੀ ਮੈਂ ਉਸ ਮੇਰੇ ਭਰਾ ਨੂੰ ਕਰਦਾ ਸੀ ਵੀ ਜਿਹਨੇ ਗਲਤ ਕਮੈਂਟ ਕੀਤਾ, ਅਤੇ ਇਹਦੇ 'ਚ ਸੌਰੀ ਹੁੰਦੀ ਆ ਬਸ, ਹੋਰ ਕੁਛ ਨਹੀਂ ਹੁੰਦਾ, ਤਾਂ ਮੈਨੂੰ ਹੌਸਲਾ ਹੋ ਜਾਏ ਜੇ ਮੈਨੂੰ ਸੌਰੀ ਆ ਜੇ ਕਿ ਵੀ ਠੀਕ ਹੈ। ਹੁਣ ਉਸ ਵੀਡੀਓ ਦੇ ਵਿੱਚ ਆਪਣੇ 'ਚ ਕਈ ਗੱਲਾਂ ਦੱਸੀਆਂ ਸੀ ਵੀ ਆਹ ਸਾਡੀ ਪੰਜਾਬੀ ਬੋਲੀ ਨਹੀਂ ਹੈ ਜਾਂ ਸਾਡਾ ਪੰਜਾਬੀ ਸ਼ਬਦ ਨਹੀਂ ਹੈ। ਅਤੇ ਉਹਦੇ ਵਿੱਚ ਇੱਕ ਥਾਂ ਆਪਾਂ ਕਿਹਾ ਸੀਗਾ ਵੀ ਲਟੈਣ ਜੰਡੀ ਦੀ ਅਤੇ ਗਾਂ ਮੰਡੀ ਦੀ, ਧੀ ਰੰਡੀ ਦੀ, ਤਿੰਨ ਬੇਕਾਰ। ਬੇਕਾਰ ਦਾ ਆਪਾਂ ਵੇਰਵਾ ਨਹੀਂ ਦਿੱਤਾ ਕਿ ਆਪਾਂ ਇਕੱਲਾ ਇੱਥੇ ਕਹਿ ਕੇ ਛੱਡਤਾ ਸੀ। ਅੱਜ ਇਸ ਦਾ ਆਪਾਂ ਸਪਸ਼ਟ ਕਰਦੇ ਹਾਂ ਕਿ ਵੀ ਜੋ ਕਹਿੰਦੇ ਲਟੈਣ ਜੰਡੀ ਦੀ, ਹੋ ਸਕਦਾ ਕਿਸੇ ਨੂੰ ਨਾ ਪਤਾ ਵੀ ਲਟੈਣ ਕਾਹ ਨੂੰ ਕਹਿੰਦੇ ਆ। ਸਾਡੇ ਪੁਰਾਣੇ ਬਜ਼ੁਰਗ ਸੁਹਾਤਾਂ ਪਾਉਂਦੇ ਜਾਂ ਦਰਵਾਜ਼ੇ ਪਾਉਂਦੇ, ਉਸ ਦੇ ਵਿਚਾਲੇ ਇੱਕ ਲਟੈਣ ਚੜਾਉਂਦੇ ਮੋਟੀ, ਇੱਧਰੋਂ ਵੀ ਆ ਜਾਂਦਾ ਕਾਠ ਸਤੀਰ ਬੱਲਾ, ਇੱਧਰੋਂ ਵੀ ਆ ਜਾਂਦਾ, ਉਹਨੂੰ ਅਸੀਂ ਕਹਿੰਦੇ ਸੀ ਲਟੈਣ। ਜਿਹੜੀ ਉਹ ਲਟੈਣ ਜੰਡੀ ਦੀ ਚੜਾ ਲੈਂਦੇ ਸੀ, ਉਹ ਇਹੋ ਜਿਹੀ ਚੀਜ਼ ਸੀ ਕਿ ਜੰਡੀ ਦੀ ਲਟੈਣ ਨਾ ਟੁੱਟੇ ਤਾਂ ਬਾਰਾਂ ਦਿਨਾਂ ਦੀ ਝੜੀ ਲੱਗ ਜੇ ਨਾ ਟੁੱਟੇ, ਕਿੰਨੀ ਮੀਂਹ ਪਈ ਜਾਵੇ। ਇੱਕ ਤਾਂ ਮਕਾਨ ਚੌਂਦਾ ਹੁੰਦਾ, ਇੱਕ ਥਿੰਮਕ ਹੁੰਦੀ ਹੈ। ਥਿੰਮਕ ਤਾਂ ਹੁੰਦੀ ਸਾਰਾ ਤਿਰਪ ਤਿਰਪ ਕਰਨ ਲੱਗ ਜਾਂਦਾ, ਉੱਤੋਂ ਛੱਤ ਭਿੱਜ ਗਈ, ਮਿੱਟੀ ਗਾਰਾ ਭਿੱਜ ਗਿਆ ਮੀਂਹ ਨਾਲ, ਅਤੇ ਸਾਰਾ ਤਿਪ ਤਿਰਪ ਚੌਣ ਲੱਗ ਗਿਆ, ਉਹ ਹੁੰਦੇ ਥਿੰਮਕ। ਅਤੇ ਜਿਹਨੂੰ ਅਸੀਂ ਕਹਿੰਦੇ ਚੌਂਦਾ, ਉਹ ਚੌਂਦਾ ਹੁੰਦਾ ਜਾਂ ਕੋਈ ਚਿੜੀ ਦਾ ਆਲ੍ਹਣਾ ਜਾਂ ਕੋਈ ਚੂਹੇ ਦੀ ਖੱਡ ਉੱਤੋਂ ਪਾਣੀ ਪੈ ਗਿਆ, ਉਹ ਹੁੰਦਾ ਇੱਕ ਜਗ੍ਹਾ ਤੋਂ ਜਾਂ ਕਿਸੇ ਕੰਧ ਨਾਲ ਚੌਂਦਾ, ਉਹ ਹੁੰਦਾ ਚੌਂਦਾ। ਅਤੇ ਇਹ ਹੁੰਦੇ ਥਿੰਮਕ, ਵੀ ਥਿੰਮਕ ਲੱਗ ਜੇ ਸੁਭਾਤ ਨੂੰ ਸਾਰੇ ਭਿੱਜੇ ਜੇ, ਨਾ ਟੁੱਟੇ ਲਟੈਣ ਜੰਡੀ ਦੀ ਤਾਂ ਨਾ ਟੁੱਟੇ, ਜੇ ਟੁੱਟੇ ਤਾਂ ਬਿਨਾਂ ਮੀਂਹ ਤੋਂ ਸੁੱਕੇ ਅਮਰ ਟੁੱਟੇ, ਭਰੋਸਾ ਨਹੀਂ।
ਜਾਣੀ ਭਰੋਸਾ ਨਹੀਂ,
ਉੱਥੇ ਕਿਹਾ ਗਿਆ ਬੇਕਾਰ ਲਟੈਣ ਜੰਡੀ ਦੀ। ਹੁਣ ਦੂਜਾ ਸ਼ਬਦ ਸੀ ਆਪਣਾ ਗਾਂ ਮੰਡੀ ਦੀ।
ਮੰਡੀ ਦੀ ਗਾਂ ਨੂੰ ਅੱਗੇ ਦੇਸੀ ਗਾਈਆਂ ਸਾਡੀਆਂ ਮੰਡੀ ਤੇ ਵਿਕਦੀਆਂ ਤੇ ਸਾਡੇ ਬੁੜੇ ਬਜ਼ੁਰਗ ਲਿਜਾਂਦੇ ਨਾ ਗਾਈਆਂ, ਜਦੋਂ ਕੋਈ ਕੱਬੀ ਗਾਂ ਹੁੰਦੀ ਉਹਨੂੰ ਸੁੱਖਾ ਦੇ ਦਿੰਦੇ, ਸੁੱਖਾ ਬਾਲ ਕੇ ਉਹਦੀ ਪਿੰਨੀ ਬਣਾ ਕੇ ਇੱਕ ਉਹਨੂੰ ਦੇ ਦਿੰਦੇ ਕਿ ਇਹ ਗੂੰਗੀ ਕੰਬਲੀ ਜਿਹੀ ਹੋ ਜੇ, ਮੰਡੀ ਤੇ ਬੋਲੇ ਨਾ ਕੁਛ, ਖੜੀ ਰਹੇ।
ਅੱਛਾ ਜੀ।
ਹੁਣ ਮੰਡੀ ਦੇ ਗਾਂ ਲਈ ਤੇ ਉਹ ਅਗਲਾ ਸੁੱਖਾ ਦੇ ਕੇ ਲਿਆਇਆ, ਉੱਥੇ ਉਹ ਖੜ ਗਈ ਸੀ ਚੋਲੀ, ਤੇ ਜਦੋਂ ਘਰੇ ਆ ਕੇ ਉਹਦਾ ਨਸ਼ਾ ਉਤਰ ਗਿਆ ਤਾਂ ਹੋ ਸਕਦਾ ਇਕੱਲੇ ਉਹ ਦਲੱਤੇ ਹੀ ਮਾਰੇ ਤੇ ਦੁੱਧ ਨਾ ਦੇਵੇ। ਇਹ ਬੇਕਾਰ ਗਾਂ ਮੰਡੀ ਦੀ। ਹੁਣ ਸ਼ਬਦ ਆ ਗਿਆ ਤੀਜਾ ਕਿ ਤੀਰ ਤੀਜੀ ਤੀਜਾ ਵੀ ਧੀ ਰੰਡੀ ਦੀ।
ਜਿਹਦਾ ਰੌਲਾ ਸੀ ਮੇਨ।
ਰੰਡੀ ਹੋਰ ਚੀਜ਼ ਹੈ, ਵਿਧਵਾ ਹੋਰ ਚੀਜ਼ ਹੈ। ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਧੀਆਂ ਪਤੀ ਮਰੇ ਤੋਂ ਬਾਅਦ ਆਪਦੇ ਘਰੇ ਕੰਮ ਕਰਦੀਆਂ, ਆਪਦੇ ਬੱਚਿਆਂ ਨੂੰ ਪਾਲਦੀਆਂ ਨੇਗੀਆਂ, ਚਾਹੇ ਕਿਸੇ ਦਾ ਗਾਰਾ ਮਿੱਟੀ ਲਾਉਂਦੀਆਂ, ਚਾਹੇ ਕਿਸੇ ਦੇ ਕੋਈ ਦਿਹਾੜੀ ਲੇਬਰ ਕਰਕੇ ਕੋਈ ਝਾੜੂ ਪੋਚਾ ਲਾ ਕੇ ਪੈਸੇ ਲਿਆਉਂਦੀਆਂ, ਕਮਾਉਂਦੀਆਂ, ਬੱਚੇ ਪਾਲਦੀਆਂ, ਉਹਨੂੰ ਅਸੀਂ ਰੰਡੀ ਸ਼ਬਦ ਨਹੀਂ ਦੇ ਸਕਦੇ, ਉਸ ਨੂੰ ਅਸੀਂ ਵਿਧਵਾ ਕਹਿ ਸਕਦੇ ਹਾਂ। ਰੰਡੀ ਸ਼ਬਦ ਅਸੀਂ ਕਿਹਨੂੰ ਦੇ ਸਕਦੇ ਹਾਂ ਕਿ ਸ਼ਹਿਰਾਂ ਦੇ ਵਿੱਚ ਰੰਡੀ ਬਾਜ਼ਾਰ ਵੀ ਬਣਿਆ ਤੇ ਜਿਹੜੀ ਔਰਤ ਉੱਥੇ ਰਹਿੰਦੀ ਹੈ, ਪਤੀ ਭਾਵੇਂ ਉਹਦੇ ਜਿਉਂਦਾ, ਉੱਥੇ ਰਹਿੰਦੀ ਹੈ, ਉਹ ਧੰਦਾ ਕਰਦੀ ਹੈ ਬੇਸ਼ਵਾ ਦਾ, ਉਸ ਨੂੰ ਅਸੀਂ ਕਹਿ ਸਕਦੇ ਰੰਡੀ। ਉਹ ਉੱਥੇ ਰਹਿੰਦੀ ਹੋਈ ਉਸ ਔਰਤ ਨੇ ਬੇਟੀ ਜੰਮੀ ਹੋਈ ਜੇ ਹੋਈ ਜਿਹੜੀ, ਉਹਦੇ ਨਾਲ ਸ਼ਾਦੀ ਕਰਾ ਕੇ ਦੇਖੋ ਕਿ ਕੀ ਨਿਬੜਦਾ। ਉਹਨੂੰ ਅਸੀਂ ਕਹਿੰਦੇ ਧੀ ਰੰਡੀ ਦੀ। ਇਹ ਤਾਂ ਆਪਣਾ ਸੀਗਾ ਪਿਛਲੀ ਵੀਡੀਓ ਦਾ। ਹੁਣ ਆਪਣਾ
ਬਾਕੀ ਬਾਪੂ ਉਹ ਗੱਲ ਵੀ ਸੁਣਾ ਜਿਹੜੀ ਉਹ ਕਹਿੰਦੇ ਹੁੰਦੇ ਨੇ ਵੀ ਦੁਨੀਆ ਤੋਂ ਪਾਰ ਨਹੀਂ ਜਾਇਆ ਜਾਂਦਾ, ਕਹਿੰਦਾ ਘੋੜਾ ਘੋੜੇ ਤੇ ਬੈਠਾ ਜਾਂਦਾ ਹੋਵੇ ਜੇ।
ਉਹਦੇ ਬਾਰੇ ਹੈਂ ਉਹ ਕਿਤੇ ਫੇਰ ਸਹੀ।
ਅਫਸਰ ਵਾਲੀ ਅਫਸਰ ਵਾਲੀ ਗੱਲ।
ਅੱਜ ਜਿਹੜੀ ਹੁਣ ਮੈਂ ਸੋਚੀ ਬੈਠਾ, ਅੱਜ ਆਪਾਂ ਉਹ ਕਰਦੇ ਹਾਂ। ਹੁਣ ਆਪਾਂ ਐਵੇਂ ਜਿਵੇਂ ਅੱਜ ਜਿਹੜੀ ਗੱਲ ਕਰਾਂਗੇ, ਅੱਜ ਆਪਾਂ ਗੱਲ ਕਰਾਂਗੇ, ਆਮ ਲੋਕ ਕਹਿੰਦੇ ਆ ਕਾਮਾਂ ਦੀ ਪੰਚਾਇਤ। ਹੋ ਸਕਦਾ ਕੁਝ ਲੋਕਾਂ ਨੂੰ ਨਾ ਪਤਾ ਵੀ ਕਾਮਾਂ ਦੀ ਪੰਚਾਇਤ ਕਦੋਂ ਕਿਹਾ ਸੀ, ਕਿੱਥੇ ਕਿਹਾ ਸੀ, ਕਿਹਨੇ ਕਿਹਾ ਸੀ, ਕਿਉਂ ਕਿਹਾ ਸੀ। ਹੁਣ ਅਸੀਂ ਆਮ ਹੀ ਕਹਿੰਦੇ ਕਾਮਾਂ ਦੀ ਪੰਚਾਇਤ, ਕਹੇ ਤਾਂ ਸਾਨੂੰ ਪਤਾ ਕੋਈ ਨਹੀਂ। ਕਾਮਾਂ ਦੀ ਪੰਚਾਇਤ ਕਿਹਾ ਸੀ ਆਪਣੇ ਪੰਜਾਬ ਸੂਬੇ ਦਾ ਕੁਛ ਥੋੜ੍ਹਾ ਜਿਹਾ ਐਂ ਵੀ ਲੋਕ ਚਤਰ ਚਲਾਕ ਜਿਹੇ ਵੀ ਵਾਲੇ ਇੱਥੇ ਹੁਸ਼ਿਆਰੀ ਕਰਨ ਵਾਲੇ ਲੋਕ ਹੈ। ਇੱਕ ਹੰਸ ਤੇ ਇੱਕ ਹੰਸਣੀ ਜੋੜਾ ਸੀ ਉਹਨਾਂ ਦਾ। ਉਹ ਕਿਤੇ ਬਿਹਾਰ, ਬੰਗਾਲ, ਹਿਮਾਚਲ, ਤ੍ਰਿਪੁਰਾ ਬਾਰੇ ਰਹਿੰਦੇ ਸੀ। ਤੇ ਇੱਕ ਦਿਨ ਉਹ ਹੰਸਣੀ ਕਹਿਣ ਲੱਗੀ ਹੰਸ ਨੂੰ, ਕਹਿੰਦੀ ਵੀ ਹੰਸਾ ਮੈਨੂੰ ਪੰਜਾਬ ਦਿਖਾ ਕੇ ਲਿਆ ਕਿਹਾ ਜਾ। ਉਹ ਕਹਿੰਦਾ ਪੰਜਾਬ ਤਾਂ ਮੈਂ ਤੈਨੂੰ ਦਿਖਾ ਲੈਣਾ, ਪਰ ਲੋਕ ਉੱਥੇ ਬੇਈਮਾਨ ਜਾਂ ਕੋਈ ਪੰਗਾ ਨਾ ਪੈ ਜੇ, ਕੀ ਲੈਣਾ ਪੰਜਾਬ ਤੋਂ। ਕਹਿੰਦੀ ਲੈ ਪੰਗਾ ਕੀ ਪਊ, ਆਪਾਂ ਤਾਂ ਉੱਡੇ ਜਾਣਾ, ਉੱਡੇ ਆਉਣਾ, ਕਿਸੇ ਕੋਲ ਖੜਨਾ ਨਹੀਂ ਬੈਠਣਾ, ਆਪਾਂ ਨੂੰ ਕੀ ਪੰਗਾ ਪੈ ਜਾਊ।
ਠੀਕ ਹੈ ਜੀ।
ਉਹ ਕਹਿੰਦਾ ਤੇਰੀ ਮਰਜ਼ੀ ਆ, ਪਰ ਮੈਂ ਕਹਿੰਦਾ ਨਾ ਜਾਂਦੇ। ਕਹਿੰਦੀ ਨਹੀਂ ਜੀ, ਦਿਖਾ ਕੇ ਤੇ ਲਿਆ, ਪੰਜਾਬ ਤਾਂ ਦਿਖਾ ਕੇ ਲਿਆ। ਉਧਰ ਜੀ ਉੱਡਦੇ ਹੋਏ ਇੱਧਰ ਅੰਮ੍ਰਿਤਸਰ ਬੰਨੇ ਦੀ ਹੁੰਦੇ ਹੋਏ, ਫਰੀਦਕੋਟ ਵਗੈਰਾ ਹੁੰਦੇ ਹੋਏ, ਬਠਿੰਡੇ ਵੀ ਦੀ ਹੁੰਦੇ ਹੋਏ, ਮਕਾ ਕਰਦੇ ਗੱਲ ਵੀ ਸਾਡੇ ਮੌੜ ਬਲਾਕ 'ਚ ਤੇ ਸਾਡੇ ਕੁੱਤੀ ਵਾਲਾ ਕਲਾਂ 'ਚ ਹੀ ਆ ਗਏ।
ਠੀਕ ਹੈ, ਠੀਕ ਹੈ।
ਕੁੱਤੀ ਵਾਲਾ ਕਲਾਂ 'ਚ ਸਾਡੇ ਕਿ ਪਿੱਪਲਾਂ ਟੋਬਾ ਮਸ਼ਹੂਰ ਹੈ, ਉਹ ਟੋਭੇ ਦੇ ਉੱਤੇ ਆ ਕੇ ਉਹ ਜਾਨਵਰ ਬਹਿ ਗਏ ਤੇ ਸ਼ਾਮ ਹੋ ਗਈ, ਦਿਨ ਛਿਪ ਗਿਆ। ਉੱਥੇ ਬਹਿ ਕੇ ਤੇ ਉਹ ਹੰਸ ਕਹਿਣ ਲੱਗਿਆ, ਹੰਸ ਨੂੰ ਕਹਿੰਦਾ ਲੈ ਹੁਣ ਪੰਜਾਬ ਆਪਾਂ ਅੱਧਾ ਦੇਖ ਲਿਆ, ਇਹ ਜੀ ਗਾਹਾਂ ਹੁਣ ਪਿੱਛੇ ਮੁੜਾਂਗੇ, ਇੱਧਰ ਨੂੰ ਕੀ ਕਰਨਾ, ਗਰਮੀ ਦਾ ਮਹੀਨਾ, ਤੜਕੇ ਸਦੇਹਾਂ ਚੱਲਾਂਗੇ, ਇਹ ਆਪਾਂ ਸਦੇਹਾਂ ਸਦੇਹਾਂ ਬਾਟ ਨਿਬੇੜਾਂਗੇ।
ਠੀਕ ਹੈ ਜੀ।
ਉਹਨਾਂ ਦੀ ਰਾਏ ਪਾਸ ਹੋ ਗਈ ਵੀ ਆਪਾਂ ਚੱਲਾਂਗੇ ਤਿੰਨ ਸਾਢੇ ਤਿੰਨ ਵਜੇ ਉੱਡਾਂਗੇ। ਉੱਥੇ ਕਾਂ ਰਹਿੰਦਾ ਸੀ ਉਹ ਪਿੱਪਲ ਤੇ। ਕਾਂ ਨੇ ਆਖਿਆ ਵੀ ਇਹ ਉੱਡਣਗੇ ਢਾਈ ਤਿੰਨ ਵਜੇ ਤੇ ਆਪਾਂ ਦੋ ਕੁ ਵਜੇ ਰੌਲਾ ਪਾ ਕੇ ਕਾਂ ਬੁਲਾਈਏ, ਤੇ ਜੇ ਹੋਈਏ ਤਾਂ ਇਹ ਤੋਂ ਆਪਾਂ ਹੰਸ ਨਹੀਂ ਖੋਈਏ।
ਅੱਛਾ ਜੀ। ਹੂੰ।
ਹੁਣ ਕਾਂ ਨੇ ਦੋ ਵਜੇ ਕਾਂ ਕਾਂ ਕੀਤੀ, ਪੰਜ ਕਿਧਰੋਂ, ਸੱਤ ਕਿਧਰੋਂ, ਦਸ ਕਿਧਰੋਂ, ਦੋ ਢਾਈ ਸੌ ਕਾਂ ਇਕੱਠਾ ਹੋ ਗਿਆ। ਤਾਂ ਉਹ ਕਾਂ ਨੂੰ ਕਹਿਣ ਲੱਗੇ, ਓਏ ਕਾਵਾਂ ਤੂੰ ਕਿਉਂ ਰੌਲਾ ਪਾਇਆ ਅੱਧੀ ਰਾਤ ਨੂੰ, ਕੀ ਗੱਲ ਹੈ?
ਹੂੰ।
ਕਹਿੰਦਾ ਰੌਲਾ ਨਾ ਪਾਵਾਂ ਹੋਰ ਕੀ ਕਰਾਂ, ਆਹ ਹੰਸ ਲੈ ਮੇਰੀ ਹੰਸ ਨਹੀਂ ਲਿਜਾਂਦਾ, ਤੁਹਾਨੂੰ ਪਤਾ ਕਿੱਦਾਂ ਦੀ ਮੇਰੇ ਕੋਲ ਰਹਿੰਦੀ ਹੈ, ਹੰਸ ਨਹੀਂ ਮੇਰੀ ਹੈ, ਇਹ ਲਿਜਾਂਦਾ ਖੋਹ ਕੇ।
ਹੂੰ। ਹੂੰ।
ਹੁਣ ਕਾਂ ਕਹਿਣ ਲੱਗੇ ਕਿਉਂ ਓਏ ਹੰਸਾ ਤੂੰ ਹੰਸ ਨਹੀਂ ਖੋਹਣਾ ਸਾਡੇ ਕਾਂ ਦੀ। ਹੁਣ ਹੰਸ ਕਹਿੰਦਾ ਮੇਰੀ ਐ, ਅਸੀਂ ਤਾਂ ਇਕੱਠੇ ਆਏ ਆ ਕੱਲ੍ਹ, ਲੈ ਤੇਰੀ ਐ, ਇਹਨੂੰ ਕਿੰਨਾ ਚਿਰ ਹੋ ਗਿਆ ਇੱਥੇ, ਕਿੰਨੇ ਸਾਲ ਹੋ ਗਏ ਰਹਿੰਦੀ ਨੂੰ, ਤੂੰ ਅੱਜ ਹੀ ਆ ਕੇ ਮੇਰੀ ਬਣਾ ਲਈ, ਫੜਾ ਹੰਸਣੀ ਉਰੇ।
ਹੂੰ।
ਫੜ ਕੇ ਹੰਸਣੀ ਕਾਂ ਨੂੰ ਦੇਤੀ। ਹੁਣ ਹੰਸਣੀ ਰੋਣ ਲੱਗ ਗਈ, ਵਿਛੋੜਾ ਪੈ ਗਿਆ। ਗੱਲ ਤਾਂ ਠੀਕ ਸੀ, ਜੇ ਨਾ ਆਉਂਦੇ ਕੀ ਗੱਡਾ ਖੜਾ ਸੀ, ਪੰਗਾ ਲੈ ਲਿਆ।
ਠੀਕ ਹੈ।
ਹੰਸ ਰੋਣ ਲੱਗ ਗਿਆ, ਬੜਾ ਸਿਆਪਾ ਹੋਇਆ, ਹੁਣ ਕੀ ਕਰੀਏ। ਜਿਹੜੇ ਕਾਂ ਨੂੰ ਹੰਸਣੀ ਮਿਲੀ ਸੀ ਉਹ ਵੀ ਰੋਣ ਲੱਗ ਗਿਆ।
ਹੂੰ। ਅੱਛਾ।
ਜਦੋਂ ਉਹ ਰੋਣ ਲੱਗ ਗਿਆ ਤਾਂ ਉਹ ਦੂਜੇ ਫਿਰ ਕਾਂ ਪੁੱਛਦੇ ਨੇ ਵੀ ਆਪਾਂ ਕਰਿਆ ਤਾਂ ਇਹਦੇ ਹੱਕ ਦਾ ਨਾ ਫੈਸਲਾ, ਇਹਦੇ ਕੋਲੇ ਕਿੱਥੇ ਸੀ ਹੰਸਣੀ ਸੀ ਤਾਂ ਹੰਸ ਦੀ, ਹੁਣ ਆਪਾਂ ਇਹਨੂੰ ਦਵਾਤੀ ਵੀ ਇਹ ਤਾਂ ਰੋਂਦੇ ਸਾਡਾ ਵਿਛੋੜਾ ਪੈ ਗਿਆ ਦੋਨੇ, ਇਹ ਕਿਉਂ ਰੋਂਦਾ ਇਹਨੂੰ ਪੁੱਛੋ ਯਾਰ।
ਅੱਛਾ ਜੀ।
ਉਹਨੂੰ ਬੁਲਾ ਕੇ ਪੁੱਛਿਆ, ਕੰਮ ਉਰੇ ਓਏ, ਹਾਂ ਤੈਨੂੰ ਪਤਾ ਵੀ ਤੇਰਾ ਤੇਰਾ ਪੱਖ ਕਰਿਆ ਨਾ? ਕਹਿੰਦਾ ਹਾਂ ਪਤਾ ਹੈ। ਹੰਸਣੀ ਤੇਰੀ ਤਾਂ ਨਹੀਂ? ਕਹਿੰਦਾ ਨਾ। ਹੰਸ ਦੀ ਹੈ? ਕਹਿੰਦਾ ਹਾਂ। ਫਿਰ ਤੈਨੂੰ ਦਵਾਤੀ, ਇਹ ਤਾਂ ਹੁਣ ਰੋਂਦੇ ਵਿਛੋੜਾ ਪੈ ਗਿਆ, ਤੇ ਤੂੰ ਕਿਉਂ ਰੋਨਾ? ਉਹ ਕਹਿੰਦਾ ਮੈਂ ਤਾਂ ਤਾਂ ਰੋਣਾ ਵੀ ਜਿੱਦੇ ਆਹ ਪੰਚਾਇਤ ਮਰ ਗਈ, ਇਹੋ ਜਿਹੇ ਫੈਸਲੇ ਕੌਣ ਕਰੂ ਆਪਦੇ।
ਹੂੰ, ਠੀਕ ਹੈ।
ਇੱਕ ਕਾਂ ਵਿੱਚੋਂ ਮੇਰੇ ਵਰਗਾ ਬੋਲਿਆ, ਕਹਿੰਦਾ ਸਾਡੇ ਬੱਚੇ, ਕਹਿੰਦਾ ਹਜੇ ਬੱਚੇ ਪਾਲਦੇ ਹੋ, ਇਹੋ ਜਿਹੇ ਫੈਸਲੇ ਕਰਕੇ ਹਜੇ ਬੱਚੇ ਪਾਲਦੇ ਹੋ ਵੀ ਬੱਚੇ ਹੋਣਗੇ। ਉੱਥੋਂ ਕਿਹਾ ਜੀ ਕਾਵਾਂ ਦੀ ਪੰਚਾਇਤ ਕਾਂ ਦਾ ਪੱਖ ਕਰਦੀ ਹੈ ਤੇ ਹੰਸਣੀ ਹੰਸ ਦੀ ਖੋਹ ਕੇ ਕਾਂ ਨੂੰ ਦੇਤੀ। ਉੱਥੇ ਕਿਹਾ ਸੀ ਕਾਵਾਂ ਦੀ ਪੰਚਾਇਤ, ਪਰ ਉਹ ਕਾਂ ਕਹਿੰਦਾ ਹੰਸਾ ਆ ਜਾ ਭਰਾਵਾ, ਲੈ ਜਾ ਆਪਦੀ ਹੰਸਣੀ, ਮੈਂ ਤਾਂ ਸਾਡੀ ਪੰਚਾਇਤ ਦਾ ਨਾਂ ਦੇਖਣਾ ਸੀ ਕੀ ਕਰਦੀ ਹੈ।
ਠੀਕ ਹੈ।
ਇੱਥੇ ਕਹਿੰਦੇ ਕਾਵਾਂ ਦੀ ਪੰਚਾਇਤ, ਉਹ ਹਰੇਕ ਨੂੰ ਕਹਿ ਕੇ ਤੁਰ ਜਾ, ਸਾਨੂੰ ਪਤਾ ਨਹੀਂ ਕਾਵਾਂ ਦੀ ਪੰਚਾਇਤ ਕਦੋਂ ਕਿਹਾ ਸੀ, ਕਿਹਨੇ ਕਿਹਾ ਸੀ, ਕਿੱਥੇ ਕਿਹਾ ਸੀ, ਕਾਹਤੋਂ ਹੋਈ ਸੀ, ਇਹ ਤਾਂ ਆਪਣੀ ਇੰਨੀ ਸੀ।
ਠੀਕ ਹੈ ਜੀ।
ਸਾਡੇ ਕੁੱਤੀਵਾਲ ਕਲਾਂ ਦੇ ਵਿੱਚ ਭਾਈ ਅੱਖਾਂ ਤੋਂ ਮਨਾਖਾ ਤੇ ਕਰਤਾਰ ਸਿੰਘ ਉਹਦਾ ਨਾਂ ਸੀ, ਉਹਨੂੰ ਸ਼ੂਰਮਾ ਕਹਿੰਦੇ ਸੀ।
ਅੱਛਾ ਜੀ।
ਸਾਡੇ ਗੁਆਂਢ ਦੇ ਵਿੱਚ ਰਹਿੰਦਾ ਸੀ ਤੇ ਸਾਡੇ ਬਾਪੂ ਜੀ ਭਰਾਂ ਨਾਲ ਬੜੀ ਉਹਦੀ ਲਿਹਾਜ਼ ਸੀ, ਮਿਸਤਰੀ ਪਰਿਵਾਰ ਸੀ ਉਹ, ਅਸੀਂ ਮੁਸਲਮਾਨ ਸੀ, ਸਾਡਾ ਗੁਆਂਢੀ ਸੀ ਤੇ ਬਹੁਤ ਵਧੀਆ ਉਹਨਾਂ ਦਾ ਪ੍ਰੇਮ ਸੀ।
ਮਿਸਤਰੀ ਪਰਿਵਾਰ।
ਉਹ ਇੱਕ ਅੱਖਾਂ ਤੋਂ ਜ਼ਰੂਰ ਨਾ ਸੀ ਪਰ ਅਕਲ ਦਾ ਅੰਨ੍ਹਾ ਨਹੀਂ ਸੀ, ਸੋਚ ਦਾ ਅੰਨ੍ਹਾ ਨਹੀਂ ਸੀ।
ਹੂੰ। ਅੱਛਾ ਜੀ। ਹੂੰ।
ਛੋਲਿਆਂ ਦੇ ਵਿੱਚ ਉਹ ਪਿਆਜੀ ਕੱਢਦਾ ਉਹ ਦਾਤੀ ਨਾਲ, ਕੱਲੀ ਪਿਆਜੀ ਕੱਢਦਾ ਤੇ ਛੋਲਿਆਂ ਦੇ ਬੂਝੇ ਨਹੀਂ ਵੜਦਾ ਸੀ।
ਅੱਛਾ ਜੀ। ਹੂੰ।
ਆਪ ਦੇ ਖੇਤ ਜਾ ਕੇ ਖੜਦਾ ਤੇ ਦੂਜੇ ਦੇ ਖੇਤ ਨਹੀਂ ਖੜਦਾ ਸੀ।
ਅੱਛਾ ਜੀ।
ਕਈ ਵਾਰੀ ਇਹੋ ਜਿਹਾ ਵੀ ਹੋਇਆ ਵੀ ਇੱਕ ਗੁਆਂਢੀ ਦੇ ਨਾਲ ਹਾੜੀ ਸੀ ਤੇ ਉਹਨੇ ਦੇਖਿਆ ਵੀ ਆਹ ਉਹ ਉਹਦਾ ਤੇ ਆਹ ਮੇਰਾ, ਉਹ ਵੱਢਣ ਲੱਗ ਗਿਆ। ਤਾਂ ਦੂਜਾ ਗੁਆਂਢੀ ਆਪਦੇ ਪੁੱਤਰਾਂ ਨੂੰ ਕਹਿਣ ਲੱਗਾ, ਕਹਿੰਦਾ ਮੈਂ ਦਿਖਾਵਾਂ ਝੱਟ ਤੁਹਾਨੂੰ ਸੂਰਮੇ ਦੇ।
ਅੱਛਾ ਜੀ।
ਆਖੇ ਦਿਖਾ ਬਾਪੂ, ਤੂੰ ਝੱਟ ਕੇ ਦਿਖਾਏਂਗਾ। ਉਹ ਕਹਿੰਦਾ ਉਹ ਸੂਰਮਿਆ, ਆ ਮੇਰਾ ਔਰਾ ਵੱਢ ਲਿਆ। ਕਹਿੰਦਾ ਕਿਹੜਾ ਕੰਜਰ ਕਹਿੰਦਾ ਤੇਰਾ ਔਰਾ ਵੱਢ ਲਿਆ? ਆਹ ਤੇਰਾ ਮੇਰਾ, ਆਹ ਤੇਰਾ ਤਾਂ ਖੜਾ। ਜਿਵੇਂ ਬੰਦੇ ਨੂੰ ਦੀਂਹਦਾ ਹੁੰਦਾ, ਇਹੋ ਜਿਹੇ ਜਵਾਬ ਦਿੰਦਾ ਉਹ। ਇਹ ਸ਼ਰਾਬ ਕੱਢਦਾ, ਸ਼ਰਾਬ ਕੱਢਦਾ, ਬੋਤਲ ਉੱਬਲ ਕੇ ਪੈ ਜਾਂਦੀ ਨਾ, ਜ਼ਿਆਦੇ ਅੱਗ ਨਾਲ ਉੱਬਲ ਕੇ ਬੋਤਲ 'ਚ ਪੈ ਜਾਂਦੀ, ਉਹ ਠੁੱਲ ਮਾਰ ਕਹਿੰਦਾ ਇਹਦਾ ਉੱਬਲ ਕੇ ਪੈ ਗਈ, ਤੋੜੋ ਇਹਨੂੰ ਪਰੇ।
ਅੱਛਾ ਜੀ।
ਆਹ ਅੱਧੀ ਬੋਤਲ ਹੋ ਗਈ ਹੁਣ, ਜਾਂ ਹੁਣ ਇਹ ਭਰ ਗਈ, ਇਹਨੂੰ ਤੋੜ ਲਓ, ਜਾਂ ਹੁਣ ਇਹਦੀ ਸ਼ਰਾਬ ਆਉਣੋਂ ਹਟ ਗਈ, ਪਾਣੀ ਆਉਣ ਲੱਗ ਗਿਆ।
ਅੱਛਾ ਜੀ।
ਇੱਥੋਂ ਤੱਕ ਦਾ ਮਤਲਬ ਉਹ ਜੇ ਸੌਦਾ ਜੋਖਦਾ, ਐਂ ਤੱਕੜੀ ਲੈ ਕੇ ਇੱਧਰ ਉਂਗਲ ਲਾ ਲਈ, ਇੱਧਰ ਉਂਗਲ ਲਾ ਕੇ ਸੌਦਾ ਸਹੀ। ਹੁਣ ਉਹ ਸੂਰਮਾ ਤੂੜੀ ਲਤੜੇ ਅੰਦਰ ਤੇ ਇੱਕ ਦਲਬਾਰਾ ਰੰਦਾ ਸੀ, ਅਸੀਂ ਉਹਦੇ ਕੋਲ ਬ- ਬੋਤੀ ਜਿਹੜੀ ਹੁੰਦੀ ਉਹ ਤੂ- ਤੂੜੀ ਢੋਂਦਾ ਸੀ ਤੇ ਉਹ ਗੱਡੀ ਭਰ ਕੇ ਲਿਆ ਤੂੜੀ ਤੇ ਉਹ ਹੁਣ ਸੂਰਮੇ ਨੂੰ ਅੰਦਰ ਤੂੜੀ ਵਾੜ ਲਤਣ ਵਾੜਤਾ ਰਾਤ ਨੂੰ। ਤੇ ਉਹ ਦਲਬਾਰੇ ਕੋਲੇ ਲਾਟਣਾ, ਉਹ ਲਾਟਣਾ ਕਹੇ ਸੂਰਮਾ ਇੱਧਰ ਨੂੰ ਲੱਤੜਾ, ਇੱਧਰ ਨੂੰ ਕਿੱਧਰ ਦਾ ਚਾਨਣਾ ਹੈ। ਉਹ ਕਹਿੰਦਾ ਮੈਨੂੰ ਚਾਨਣ ਦਾ ਕੀ ਪਤਾ ਵੀ ਕਿੱਧਰ ਨੂੰ ਚਾਨਣਾ ਹੈ, ਮੈਨੂੰ ਕੋਈ ਚਾਨਣ ਦਾ ਨਹੀਂ ਪਤਾ। ਸਿੱਧਾ ਆਉਂਦਾ ਗਲੀ ਤੁਰਿਆ, ਸੋਟੀ ਹੁੱਜ ਮਾਰਦਾ ਮਾਰਦਾ ਆਪਦੇ ਬਾਹਰ ਗਿਆ, ਹੱਥ ਲਾ ਕੇ ਵੜ ਜਾਂਦਾ, ਵਿਆਹ ਮੇਰਾ ਬਾਹਰ ਆ ਗਿਆ। ਜਿੰਦਾ ਲੱਗਿਆ ਜਿੰਦਾ ਖੋਲ ਲੈਂਦਾ, ਕੁੰਡਾ ਲੱਗਾ ਕੁੰਡਾ ਖੋਲ ਲੈਂਦਾ। ਫੀਮ ਦਾ ਠੇਕਾ ਵੀ ਰੱਖਿਆ, ਫੀਮ ਵੇਚੀ। ਸ਼ਰਾਬ ਦਾ ਠੇਕਾ ਵੀ ਰੱਖਿਆ, ਸ਼ਰਾਬ ਵੀ ਵੇਚੀ। ਤੇ ਦੁਕਾਨ ਤੂੰ ਲਾ ਲੈ ਵੀ ਦੁਕਾਨ ਅੱਖਾਂ ਤੋਂ ਬਿਨਾਂ ਚੱਲਦੀ ਨਹੀਂ।
ਤਾਂਸ ਖੇਡਦਾ ਰਿਹਾ।
ਤਾਂਸ ਖੇਡਦਾ, ਬਰੀਆਂ ਕਵਿਛਰੀਆਂ, ਦੂਤ ਬਾਦਸ਼ਾਹ, ਰੂਪ ਬਸੰਤ, ਸਾਨੂੰ ਬਹੁਤ ਕੁਝ ਸੁਣਾਉਂਦਾ। ਹੁਣ ਉਹਦੇ ਵਿੱਚੋਂ ਸਾਡੇ ਕੋਈ ਕੁਛ ਖਾਸ ਯਾਦ ਨਹੀਂ, ਕਿਉਂ ਉਦੋਂ ਸਾਡੀ ਮਸ਼ਹੂਰ ਮੱਤ ਸੀਗੀ। ਹੁਣ ਸਾਡੇ ਪੰਡਤ ਸੀਗੇ ਜਿਹੜੇ ਰਾਮ ਪੰਡਤ ਜੀ, ਜਿਹਨਾਂ ਨੂੰ ਅਸੀਂ ਕਹਿ ਦਿੰਦੇ, ਨਾਂ ਤਾਂ ਦਾ ਕਾਗਜ਼ ਰਾਮ ਲਾਲ ਹੈ, ਪਰ ਅਸੀਂ ਇਹਨਾਂ ਨੂੰ ਰਾਮ ਕਹਿ ਕੇ ਪੁਕਾਰਦੇ ਸੀ। ਤੇ ਸਾਡੇ ਮਤਲਬ ਰਿਸ਼ਤੇ ਤੌਰ ਤੇ, ਉਹਦੇ ਤੌਰ ਤੇ ਸਾਡੇ ਚਾਚਾ ਜੀ ਲੱਗਦੇ, ਪਰ ਅਸੀਂ ਪੰਡਤ ਹੀ ਕਹਿੰਦੇ, ਰਾਮ ਬਾਬਾ ਹੀ ਕਹਿੰਦੇ ਸੀ, ਬਾਬਾ ਰਾਮ, ਬਾਬਾ ਰਾਮ ਕਹਿ ਕੇ ਪੁਕਾਰਦੇ ਸੀ। ਇਹਨਾਂ ਪੰਡਤਾਂ ਕੋਲੋਂ ਸਾਨੂੰ ਬਹੁਤ ਕੁਝ ਮਿਲਿਆ, ਜਿਹੜੀਆਂ ਗੱਲਾਂ ਉਹਨਾਂ ਨੇ ਸਾਡੇ ਯਾਦ ਵੀ ਹੈ। ਤੇ ਜਿਹੜੀਆਂ ਸੂਰਮੇ ਦੀਆਂ ਗੱਲਾਂ ਸੀ, ਇਹਦੇ ਵਿੱਚੋਂ ਸਾਡੇ ਕੁਝ ਯਾਦ ਨਹੀਂ, ਸਾਨੂੰ ਸੁਣਾਇਆ ਸਾਡੇ ਕੋਲ ਯਾਦ ਕੁਝ ਨਹੀਂ ਰਿਹਾ। ਹੁਣ ਇੱਕ ਸ਼ਬਦ ਬੋਲਦਾ ਹੁੰਦਾ ਪੰਡਤ, ਚਾਰ ਸ਼ਬਦ ਆ ਇਕੱਠੇ ਉਹ ਬੋਲਦਾ ਹੁੰਦਾ, ਕਹਿੰਦਾ ਵੀ ਜੇ ਚੜ੍ਹਿਆ ਤਾਂ ਮੁੜ ਕੇ ਉਤਰਿਆ ਕੋਈ ਨਹੀਂ,
ਹੂੰ।
ਜੇ ਪਾਇਆ ਤਾਂ ਕੱਢੇ ਨਹੀਂ,
ਹੂੰ।
ਜੇ ਫੜੀ ਹੈ ਤਾਂ ਛੱਡੀ ਨਹੀਂ, ਜੇ ਚੱਕੀ ਹੈ ਤਾਂ ਸਿੱਟੀ ਨਹੀਂ।
ਹੂੰ।
ਆਹ ਖੋਟੇ ਚਾਰ ਸ਼ਬਦ, ਪਰ ਇਹਦਾ ਜਵਾਬ ਵੀ ਸਾਨੂੰ ਪੰਡਤ ਹੀ ਦਿੰਦਾ ਸੀ।
ਅੱਛਾ ਜੀ।
ਇਹਦਾ ਅੰਤਰ ਉੱਤਰ ਉੱਤਰ ਦਿੰਦਾ ਸੀ, ਕਹਿੰਦਾ ਵੀ ਦੇਖ ਜਿਹੜਾ ਸ਼ਬਦ ਹੈ, ਜੇ ਚੜ੍ਹਿਆ ਤਾਂ ਉਤਰਿਆ ਨਹੀਂ, ਜਿਹੜਾ ਧਰੂ ਭਗਤ ਹੈ, ਉਹ ਜਦੋਂ ਤੋਂ ਉੱਥੇ ਡਿਊਟੀ ਤੇ ਖੜਾ ਹੈ, ਉਦੋਂ ਬਾਅਦ ਉਹ ਛਿਪਿਆ ਕੋਈ ਨਹੀਂ। ਇਹ ਸ਼ਬਦ ਹੈ, ਜੇ ਚੜ੍ਹਿਆ ਤਾਂ ਉਤਰਿਆ ਨਹੀਂ, ਧਰੂ ਭਗਤ। ਜਿਹੜਾ ਦੂਜਾ ਸ਼ਬਦ ਹੈ ਨਾਲ ਵੀ ਜੇ ਪਾਇਆ ਤਾਂ ਕੱਢੇ ਹੀ ਨਹੀਂ, ਉਹ ਕੀ ਚੀਜ਼ ਹੈ? ਸਾਡੇ ਪਿੰਡਾਂ ਦੇ ਵਿੱਚ ਅੱਗੇ ਲੋਕ ਖੂਹ ਲਾਉਂਦੇ ਸਾਂਝੇ ਪਾਣੀ ਪੀਣ ਵਾਸਤੇ।
ਚੱਕ ਪਾਉਂਦੇ।
ਹਾਂ, ਚੱਕ ਨੂੰ ਭੇਜਿਆ ਜਾਂਦਾ।
ਉਹ ਚੱਕ ਜਿਹੜਾ ਹੁੰਦਾ ਸੀ, ਉਹ ਜ਼ਿਆਦਾ ਤੌਰ ਤੇ ਰੇਰੂ ਦੀ ਲੱਕੜ ਦਾ ਹੁੰਦਾ ਸੀ ਕਿ ਰੇਰੂ ਦੀ ਲੱਕੜ ਪਾਣੀ 'ਚ ਗਲਦੀ ਨਹੀਂ। ਉਹ ਬਣਾ ਕੇ ਗੋਲ, ਜਦੋਂ ਚੱਕ ਪੈਂਦਾ ਤਾਂ ਮਾਈਆਂ ਜਾਂਦੀਆਂ ਕਿ ਜਿਵੇਂ ਆਪਾਂ ਇੱਕ ਬੰਦੇ ਦੇ ਸ਼ਿਕਾਰ ਤੇ ਜਾਂਦੇ ਹਾਂ ਨਾ, ਮਾਈਆਂ ਹੁਣ ਸ਼ਿਕਾਰ ਤੇ ਜਾਂਦੀਆਂ, ਕੋਈ ਲੋਹੀ ਉਹਦੇ ਤੇ ਪਾਤਾ, ਕਿਸੇ ਨੇ ਚਾਦਰਾ ਪਾਤਾ, ਉਹ 'ਤੇ ਕੱਪੜਾ ਪਾਤਾ ਕਿ ਇਹ ਆਖਰੀ ਵਾਰ ਹੈ, ਮੁੜ ਕੇ ਇਹਨੇ ਆਉਣਾ ਨਹੀਂ।
ਕੋਈ ਖੱਦਰ।
ਉਹ ਚੱਕ ਦੇ ਉੱਤੇ ਵੀ ਮਤਲਬ ਕਿ ਮਾਈਆਂ ਕੱਪੜੇ ਪਾਉਂਦੀਆਂ। ਲੋਕ ਉਦੋਂ ਚੌਲਾਂ ਦੇ ਕੜਾਹੇ ਕੱਢਦੇ ਜਿਨ੍ਹਾਂ ਦੇ ਚੱਕ ਪੈਣਾ ਹੁੰਦਾ ਜਾਂ ਕਿਸੇ ਖੇਤ ਪਾਉਣਾ ਹੁੰਦਾ, ਬੋਰ ਕਰਦਾ ਅਗਲਾ ਖੂਹ ਲਾਉਂਦਾ ਜਾਂ ਕੋਈ ਪਿੰਡ 'ਚ ਹੁੰਦਾ ਤਾਂ ਉੱਥੇ ਪੂਰਾ ਵਧੀਆ ਇੰਤਜ਼ਾਮ ਬਣਾ ਕੇ ਉਹ ਪਾ ਕੇ ਕਿ ਇਹ ਅੱਜ ਤੋਂ ਮੁੜ ਕੇ ਇਹਨੇ ਆਉਣਾ ਨਹੀਂ। ਜੇ ਕਿਸੇ ਨੇ ਖੂਹ ਵੀ ਉਧੇੜ ਲਿਆ ਲਾਇਆ ਹੋਇਆ ਤਾਂ ਚੱਕ ਨਹੀਂ ਨਿਕਲਿਆ ਬਾਹਰ।
ਠੀਕ ਹੈ ਜੀ।
ਇਹਦਾ ਸ਼ਬਦ ਸੀ ਜਿਹੜਾ ਕਿ ਜੇ ਪਾਇਆ ਤਾਂ ਮੁੜ ਕੇ ਕੱਢਿਆ ਕੋਈ ਨਹੀਂ। ਦੂਜਾ ਸ਼ਬਦ ਸੀ ਨਾਲ ਤੀਜਾ ਜਿਹੜਾ ਕਿ ਜੇ ਫੜੀ ਆ ਤਾਂ ਛੱਡੀ ਨਹੀਂ। ਇੱਕ ਚੰਨਣ ਗੇਲੀ ਨੂੰ ਕਾਰਕੋਟੀ ਨਾਗ ਨੇ ਕੁੰਡਲੀ ਮਾਰੀ ਸੀ ਤੇ ਕਾਰਕੋਟੀ ਨਾਗ ਵੀ ਮਰ ਗਿਆ ਤੇ ਉਹ ਚੰਨਣ ਗੇਲੀ ਵੀ ਮਰ ਗਈ, ਪਰ ਉਹਨੂੰ ਛੱਡੀ ਕੋਈ ਨਹੀਂ।
ਅੱਛਾ ਜੀ।
ਚੌਥਾ ਸ਼ਬਦ ਸੀ ਵਾਲਾ ਜਿਹੜਾ ਵੀ ਜੇ ਚੱਕੀ ਆ ਤਾਂ ਸਿੱਟੀ ਨਹੀਂ। ਇਹ ਸਾਡੀ ਧਰਤੀ ਕਹਿ ਲਓ ਕਿ ਇਹ ਧਰਤੀ ਕਾਹਤੇ ਖੜੀ ਹੈ? ਆਖੇ ਧੌਲੇ ਵੈਲ ਦੇ ਸਿਰ ਤੇ। ਆਖੇ ਉਹ ਕਾਹਤੇ ਖੜਾ? ਉੱਥੇ ਵੀ ਸ਼ਬਦ ਆ ਜਾਂਦਾ, ਉਹ ਕਾਹਤੇ ਖੜਾ? ਉਹ ਧਰਮ ਦਿਆ ਕਾ ਪੂਤ। ਮਹਾਰਾਜ ਦੀ ਬਾਣੀ ਸ਼ਬਦ ਆਉਂਦਾ ਹੈ, ਧੌਲਾ ਬਲਦ ਧਰਮ ਦਿਆ ਕਾ ਪੂਤ, ਉਹ ਦਿਆ ਦਾ ਪੂਤ ਹੈ, ਉਸ ਦੇ ਸਹਾਰੇ ਧਰਤੀ ਖੜੀ ਹੈ। ਕੀ ਚਾਰ ਸ਼ਬਦ ਪੰਡਤ ਜੀ ਸਾਨੂੰ ਇਹ ਸੁਣਾਉਂਦੇ ਤੇ ਫਿਰ ਵਰਣਨ ਵੀ ਉਹ ਆਪ ਕਰਦੇ ਤੇ ਬਹੁਤੀਆਂ ਗੱਲਾਂ ਦਾ ਮਤਲਬ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕੀ ਬੋਲ ਗਏ। ਇੱਕ ਬਾਰਿਸ਼ਾਹ ਦੀ ਕਿਤਾਬ ਦੇ ਵਿੱਚ ਸ਼ਬਦ ਸੀ, ਉਹ ਬਾਰਿਸ਼ਾਹ ਨੇ ਬੋਲਿਆ ਸੀ। ਬਾਰਿਸ਼ਾਹ ਨੇ ਬੋਲਿਆ ਸੀ, ਕਹਿੰਦਾ ਬੈਠਾ ਬਾਲ ਮੁੰਮੇ ਜੱਟੀ ਉੱਨ ਤੁੰਮੇ ਮਾਰ ਹੋਕੜੇ ਚਿੜੀਆਂ ਡਾਰ ਦੀਏ। ਹੁਣ ਤੁਸੀਂ ਦੱਸੋ ਵੀ ਉਹ ਕਿੱਥੇ ਬੈਠੀ ਸੀ? ਚਾਰ ਕੰਮ ਕਰਦੀ ਸੀ ਉਹ, ਉਹ ਬੈਠੀ ਕਿੱਥੇ ਸੀ?
ਚਰਖਾ ਕਰਦੀ ਸੀ, ਗਲੋਟੇ ਫੇਰਦੀ ਸੀ।
ਚਰਖਾ ਵੀ ਕਰਦੀ ਸੀ, ਬੈਠਾ ਬਾਲ ਮੁੰਮੇ, ਦੁੱਧ ਦਿੰਦੀ ਸੀ ਬੱਚੇ ਨੂੰ, ਬੈਠਾ ਬਾਲ ਮੁੰਮੇ ਜੱਟੀ ਉੱਨ ਤੁੰਮੇ, ਚਰਖਾ ਕਰਦੀ ਸੀ, ਉੱਨ ਵੀ ਕਰਦੀ ਸੀ, ਮਾਰ ਹੋਕਰੇ ਚਿੜੀਆਂ ਡਾਰ ਦੀਏ, ਬੈਠੀ ਮਨੇ ਤੇ ਹੈ, ਬਾਜਰਾ ਵੀ ਕਰਦੀ ਹੈ, ਖੇਤ ਬੈਠੀ ਹੈ।
ਦੁੱਧ ਵੀ ਸੀਗਾ।
ਇਵੇਂ ਜਿਵੇਂ ਸਾਡੇ ਪੰਡਤ ਜੀ ਇਹ ਚਾਰ ਪੰਜ ਕੰਮ ਕਰਦੇ ਸੀ, ਗ੍ਰੰਥੀ ਵੀ ਸੀ ਤੇ ਜੱਟ ਸਿੱਖ ਵੀ ਸੀ ਤੇ ਕਵਿਸ਼ਰ ਵੀ ਸੀ, ਇਹ ਮੀਰਾ ਆਪ ਵੀ ਸੀ। ਇਹਨਾਂ ਦੇ ਵਿੱਚ ਕੋਈ ਘਾਟ ਨਹੀਂ ਸੀ, ਮਤਲਬ ਵੀ ਉਸ ਵੇਲੇ ਇਹਨਾਂ ਨੇ ਕਵਿਸ਼ਰਾਂ ਪਤਾ ਨਹੀਂ ਕਿਉਂ ਨਹੀਂ ਕਰੀਆਂ ਜਾਂ ਸਮਾਂ ਨਹੀਂ ਮਿਲਿਆ, ਸਮਾਂ ਘੱਟ ਸੀ। ਤੇ ਇਸ ਕਰਕੇ ਹੀ ਸਾਡੇ ਮਤਲਬ ਇਹਨਾਂ ਦੇ ਬਾਰੇ ਤੁਹਾਨੂੰ ਦੱਸਾਂਗੇ ਤਾਂ ਇਹਨਾਂ ਦੀ ਕੋਈ ਫੋਟੋ ਨਾਲ ਲਾ ਕੇ ਕਿਤੇ ਫੇਰ ਸਹੀ। ਅੱਜ ਆਪਾਂ ਇੰਨੇ ਹੀ ਰੱਖ ਲਈਏ। ਜਿਵੇਂ ਕਹਿੰਦੇ ਵੀ ਜਿਉਂਦੇ ਰਹੇ ਤਾਂ ਅੱਲਾ ਨੇ ਚਾਹਿਆ ਫੇਰ ਸਹੀ, ਕਿਤੇ ਮਰ ਗਏ ਤਾਂ ਰੱਬ ਰਾਜੀ।